ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਉਸ ਬਿਰਛ ਤੋਂ 10 ਕਦਮਾਂ ਪਿੱਛੇ ਖੜਾ ਹੋ ਕੇ, ਇੱਕ ਮਨ ਹੋ ਕੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਤੇ ਆਪਣੇ ਮੁਖ ਵਿੱਚੋਂ ਇਸ ਤਰ੍ਹਾਂ ਕਿਹਾ ਕਿ ਹੇ ਨਿਰੰਕਾਰ ਵਾਲਮੀਕ ਮਹਾਰਾਜ ਜੀ, ਜਿਸ ਰਿਖੀ ਦਾ ਇਹ ਬਦਨ ਹੈ, ਇਹ ਬਿਰਛ ਬਣਿਆ ਹੋਇਆ ਹੈ, ਇਹ ਬਿਰਛ ਮੁੜ ਕੇ ਉਹੀ ਰਿਖੀ ਬਣ ਜਾਏ। ਆਪ ਜੀ ਕੇ ਆਗੇ ਵਾਰ-ਵਾਰ ਅਰਦਾਸ ਕਰਦਾ ਹਾਂ, ਕਰਤਾ ਜੀ, ਆਪ ਇਸ ਉੱਪਰ ਮਿਹਰ ਕਰੋ। ਤੇਰੇ ਜੀਵ ਜੰਤ ਸਭ ਭੁੱਲਣ ਅੰਦਰ ਹਨ, ਕਰੋੜਾਂ ਗਲਤੀਆਂ ਦੇ ਪੁਤਲੇ ਹਨ। ਇੱਕ ਆਪ ਹੀ ਹੋ ਜੋ ਕਦੇ ਭੁੱਲ ਨਹੀਂ ਸਕਦੇ। ਮੇਰੀ ਅਰਦਾਸ ਇਸ ਰਿਖੀ ਜੀ ਕੀ ਮੁਕਤੀ ਕੇ ਲਈ ਹੈ। ਆਪ ਦੇ ਘਰ ਵਿੱਚ ਜ਼ਰੂਰ ਪ੍ਰਵਾਨ ਹੋਵੇ। ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਇੱਕ ਲੱਤ ਉੱਪਰ ਖੜ ਕੇ ਇਸ ਤਰ੍ਹਾਂ ਅਰਦਾਸ ਕੀਤੀ, ਤਾਂ ਉਹ ਬਿਰਛ ਦਾ ਮੁੜ ਕੇ ਉਹੀ ਰਿਖੀ ਬਣ ਗਿਆ। ਜਿਸ ਵਕਤ ਰਿਖੀ ਭਾਰਦਵਾਜ ਦਾ ਸਰੀਰ ਉਹ ਬਿਰਛ ਸੀ, ਤੇ ਸੱਚੇ ਪਾਤਸ਼ਾਹ ਕਹਿੰਦੇ, ਜਿਸ ਵਕਤ ਉਸ ਬਿਰਛ ਦਾ ਮੁੜ ਕੇ ਉਹੀ ਰਿਖੀ ਬਣ ਗਿਆ, ਤੇ ਉਹ ਰਿਖੀ ਇਤਨਾ ਵੱਡਾ ਪਰਉਪਕਾਰੀ ਜਾਣ ਕੇ ਧੰਨ ਧੰਨ ਕਹਿੰਦਾ ਹੋਇਆ ਰਿਖੀ ਭਾਰਦਵਾਜ ਦੇ ਚਰਨਾਂ ਉੱਪਰ ਢਹਿ ਗਿਆ। ਉਹ ਰਿਖੀ ਭਾਰਦਵਾਜ ਨੂੰ ਇਸ ਤਰ੍ਹਾਂ ਕਹਿਣ ਲੱਗਾ ਕਿ ਹੇ ਰਿਖੀ ਜੀ, ਤੂੰ ਬੜਾ ਵੱਡਾ ਪਰਉਪਕਾਰ ਕੀਤਾ ਹੈ। ਮੈਂ ਇਸ ਤੇਰੇ ਮਹਾਨ ਪਰਉਪਕਾਰ ਦਾ ਯਸ ਸਾਰੀ ਜ਼ਿੰਦਗੀ ਕਰਦਾ ਰਹੂੰਗਾ। ਤੂੰ ਬੜਾ ਵੱਡਾ ਸ਼ਕਤੀਮਾਨ ਰਿਖੀ ਹੈ, ਜਿਹਨੇ ਮੇਰੇ ਕੋਟ ਜਨਮਾਂ ਦੇ ਸੰਕਟ ਦੂਰ ਕਰ ਦਿੱਤੇ ਹਨ। ਪਤਾ ਨਹੀਂ ਮੈਂ ਕਿੰਨਾ ਚਿਰ ਬਿਰਛ ਜੂਨ ਵਿੱਚ ਇੱਥੇ ਰਹਿਣਾ ਸੀ। ਅਨੇਕਾਂ ਬਰਸ ਮੈਨੂੰ ਸੂਰਜ ਦੀਆਂ ਤੱਤੀਆਂ ਤੱਤੀਆਂ ਕਿਰਨਾਂ ਆਪਣੇ ਸਿਰ ਪਰ ਸਹਾਰਨੀਆਂ ਪੈਣੀਆਂ ਸਨ। ਲੱਖਾਂ ਮੀਂਹ ਆਪਣੇ ਸਿਰ ਉੱਪਰ ਵਰਸਾਉਣੇ ਪੈਣੇ ਸਨ। ਅਨੇਕਾਂ ਜਾਨਵਰਾਂ ਨੇ ਮੇਰੇ ਸਿਰ ਪਰ ਬਿਠਾਂ ਕਰਨੀਆਂ ਸਨ। ਮੈਨੂੰ ਨੋਚ ਨੋਚ ਕੇ ਖਾਣਾ ਸੀ। ਮੇਰੀ ਬਹੁਤ ਬੁਰੀ ਹਾਲਤ ਹੋਣੀ ਸੀ। ਹੇ ਰਿਖੀ ਜੀ, ਤੂੰ ਧੰਨ ਹੋ, ਧੰਨ ਧੰਨ ਤੇਰੀ ਮਹਾਨ ਭਗਤੀ, ਜਿਸ ਵਿੱਚ ਇਤਨੀ ਸ਼ਕਤੀ ਹੈ ਜਿਹਨੇ ਮੇਰਾ ਜਨਮ ਹੀ ਬਦਲ ਦਿੱਤਾ ਹੈ। ਹੇ ਰਿਖੀ ਜੀ, ਧਰਮਰਾਜ ਨੇ ਮੈਨੂੰ ਆਪਣੀ ਭਾਰੀ ਗਲਤੀ ਦੇ ਕਾਰਨ ਮੈਨੂੰ ਬਿਰਛ ਦਾ ਜੀਵਨ ਦਿੱਤਾ ਸੀ, ਪਰ ਮੈਂ ਭਗਤੀ ਬੈਕੁੰਠ ਲੋਕ ਵਿੱਚ ਜਾਣ ਨੂੰ ਕਰਦਾ ਸੀ, ਪਰ ਮੇਰੀ ਆਪਣੀ ਜ਼ਬਾਨ ਦੇ ਰਸ ਨੇ ਮੈਨੂੰ ਬੈਕੁੰਠ ਲੋਕ ਦੀ ਜਗ੍ਹਾ ਪਰ ਇੱਕ ਬਿਰਛ ਦਾ ਜਾਮਾ ਪਹਿਨਾ ਦਿੱਤਾ ਸੀ। ਮੈਂ ਧਰਮਰਾਜ ਅੱਗੇ ਬਹੁਤ ਪੁਕਾਰ ਕੀਤੀ ਸੀ ਕਿ ਮੈਨੂੰ ਬਿਰਛ ਦਾ ਜੀਵਨ ਨਹੀਂ ਚਾਹੀਦਾ। ਮੈਂ ਭਗਤੀ ਬੈਕੁੰਠ ਲੋਕ ਵਿੱਚ ਜਾਣ ਵਾਸਤੇ ਕੀਤੀ ਹੈ, ਪਰ ਧਰਮਰਾਜ ਨੇ ਮੈਨੂੰ ਇਸ ਤਰ੍ਹਾਂ ਆਖ ਦਿੱਤਾ ਕਿ ਜੋ ਕੁਝ ਮੈਂ ਤੇਰੇ ਮੁਕੱਦਰ ਵਿੱਚ ਲਿਖ ਦਿੱਤਾ ਹੈ, ਹੁਣ ਇਸ ਨੂੰ ਬਦਲਿਆ ਨਹੀਂ ਜਾ ਸਕਦਾ। ਰਿਖੀਆ, ਤੂੰ ਧੰਨ ਹੈ, ਤੂੰ ਧੰਨ ਹੈ। ਜਿਹੜੀ ਚੀਜ਼ ਧਰਮਰਾਜ ਕੋਲੋਂ ਨਹੀਂ ਬਦਲੀ ਗਈ ਸੀ, ਤੇਰੀ ਮਹਾਨ ਭਗਤੀ ਸ਼ਕਤੀ ਨੇ ਉਸ ਨੂੰ ਵੀ ਬਦਲ ਦਿੱਤਾ ਹੈ। ਕੈਸਾ ਤੂੰ ਮਹਾਨ ਰਿਖੀ ਹੈ, ਤੇਰੇ ਦਰਸ਼ਨ ਕਰਕੇ ਮੇਰੇ ਰੋਮ ਰੋਮ ਠਰ ਗਏ ਹਨ, ਕਿਰਤਾਰਥ ਹੋ ਗਿਆ ਹਾਂ, ਜਨਮ ਜਨਮ ਦੇ ਸੰਸੇ ਦੂਰ ਹੋ ਗਏ ਹਨ। ਹੇ ਰਿਖੀ ਜੀ, ਤੇਰਾ ਯਸ ਮੈਂ ਤਿੰਨਾਂ ਲੋਕਾਂ ਵਿੱਚ ਕਰੂੰਗਾ। ਮੈਂ ਤੈਨੂੰ ਆਪਣੇ ਵੱਲੋਂ ਇਹ ਅਸੀਸ ਦਿੰਦਾ ਹਾਂ ਕਿ ਤੈਨੂੰ ਨਿਰੰਕਾਰ ਵਾਲਮੀਕ ਦਇਆਵਾਨ ਜੀ ਜ਼ਰੂਰ ਮਿਲੇ। ਨਿਰੰਕਾਰ ਵਾਲਮੀਕ ਦੇ ਨਾਮ ਨਾਲ ਤੇਰਾ ਨਾਮ ਸਾਰੀ ਦੁਨੀਆ ਵਿੱਚ ਪੂਜਿਆ ਜਾਏ, ਤੇਰੇ ਸਭ ਮਨੋਰਥ ਸਿੱਧ ਹੋਣ। ਹੇ ਰਿਖੀ ਜੀ, ਜਿਸ ਤਰ੍ਹਾਂ ਤੂੰ ਮੇਰੇ ਉੱਪਰ ਬੜਾ ਭਾਰਾ ਪਰਉਪਕਾਰ ਕੀਤਾ ਹੈ, ਉਸੇ ਤਰ੍ਹਾਂ ਮੈਂ ਤੈਨੂੰ ਇਹ ਅਸੀਸਾਂ ਦਿੰਦਾ ਹਾਂ ਕਿ ਜਿਸ ਨਿਰੰਕਾਰ ਜੀ ਨੂੰ ਜੰਗਲਾਂ ਵਿੱਚ ਢੂੰਡਦਾ ਫਿਰਦਾ ਹੈ, ਉਸ ਅਕਾਲ ਪੁਰਖ ਜਗਤ ਪਿਤਾ ਵਾਲਮੀਕ ਜੀ ਦਾ ਦਰਸ਼ਨ ਤੈਨੂੰ ਨਸੀਬ ਹੋਵੇ, ਤੇਰੀ ਆਸ਼ਾ ਬਿਰਥੀ ਨਾ ਜਾਏ, ਤੇਰੇ ਨਾਮ ਜਪਣ ਦੀ ਮਜ਼ਦੂਰੀ ਤੈਨੂੰ ਪੂਰੀ ਪੂਰੀ ਮਿਲੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।